ਮਾਰਿਆ ਨਹੀਂ, ਇਹ ਵੀ ਕਹਿੰਦਾ ਫਿਰ ਕਾਹਦੇ ਪੁੱਛੇ ਆ।
ਲਿਖਾਈ ਇਹਨਾਂ ਦੀ।
ਠੀਕ। ਬਾਪੂ ਆਪਾਂ ਲੈ ਲਿਆ?
ਹਾਂ ਜੀ।
ਕਿਹੜਾ ਪਿੰਡ ਆਪਣਾ?
ਇਹਨੇ ਲੈ ਲਿਆ ਯਾਰ ਧੂੜਕੋਟਾ।
ਧੂੜਕੋਟ ਜੀ।
ਧੂਰਕੋਟ ਵਾਲੇ ਬਾਪੂ ਨੇ ਲੈ ਲਿਆ ਦੋਸਤੋ ਆਹ ਬੱਕਰਾ।
ਆ ਪੁੱਛ ਲਾ ਬਈ ਭਲਾ ਫੌਜੀ, ਤੜਕੇ ਕਾਲਾ ਬੱਕਰਾ ਕਿੰਨੇ ਦਾ ਦਿੱਤਾ?
ਹਲਕੇ ਹੋ ਗਿਆ ਜੀ, ਹੋ ਗਿਆ। 5.5 ਦਾ।
ਲੈ ਬਸ ਇਹਦੇ
5.5 ਦਾ ਹੋ ਗਿਆ।
5 ਦਾ ਹੋ ਗਿਆ ਬੱਕਰਾ ਫਿਰ।
ਨਾਲ ਦਾ ਦਿੱਤਾ ਉਹ।
ਫੜਾ ਦੇ, ਫੜਾ ਪੰਜ
ਲਿਖਾਈ ਇਹਨਾਂ ਨੇ ਦੇਣੀ ਹੈ।
ਉਹ
ਫੜਾ ਦੇ।
5 ਦਾ ਹੋ ਗਿਆ, ਲਿਖਾਈ
ਦੇਤਾ ਫਿਰ ਹੁਣ
ਦੇ ਤਾ।
ਤੇਰੀ ਆ,
ਪਤਾ ਲਿਖਾਈ ਕਰਾਓ।
ਲਿਖਾਈ ਇਹਨਾਂ ਨੇ ਕਰਾਉਣੀ ਹੈ।
ਲਿਖਾਈ ਇਹਦੀ ਆ।
ਹਾਂ,
ਠੀਕ ਹੈ ਜੀ।
ਉਹ ਆਪਾਂ ਦੇ ਦੀ ਬੱਕਰੇ
ਮੈਂ ਕਹਿੰਦਾ ਸੀਗਾ ਵੀ ਤੇਰੇ ਵਾਲੀ ਬੱਕਰੀ ਮੈਂ ਚੱਕ
ਗਣਾਓ ਪੈਸੇ ਬਾਪੂ।
ਗਣਾ ਦੇ ਪੈਸੇ ਯਾਰ।
ਲੋ ਪਾਣੀ ਐਵੇਂ ਵੀ ਦੇ ਦੀ।
ਗੋਰਾ ਸਾਥੋਂ ਲਿਖਾਈ ਲੈ ਗਿਆ, ਤੁਸੀਂ ਲੈ ਲਿਓ ਨਾ। ਦੇ ਦੇ।
ਆ ਤਾ ਤਾ ਨਾ ਤਾ ਪਾ ਤੂੰ ਤਾ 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 ਕੋ ਜੀ।
ਮੋਟਰਸਾਈਕਲ ਦਾ ਹੱਥ ਨੂੰ ਲਾਉਣਾ ਹੀ ਪੈਣਾ ਫਿਰ, ਇਧਰੋਂ ਖਾਤੇ ਜਾਏਗਾ।
ਲਿਖਾਈ ਆਪਣੀ ਆ।
ਨਹੀਂ ਲਿਖਾਈ ਭਾਈ।
ਲਿਖਾਈ ਇਹਨਾਂ ਦੀ ਆ।
ਤੂੰ ਮੈਨੂੰ ਇੱਕ ਦਿਨ ਮੇਰਾ ਸ਼ਾਮ ਪਤਾ ਨਹੀਂ, ਸ਼ਾਮ ਨੂੰ ਪਤਾ ਨਹੀਂ, ਮੈਂ ਨੇੜੇ ਹੋਏ ਆ ਜਾਊਂਗਾ।
ਆਹ ਲਿਖਾਈ ਓਕੇ, ਖੋਲੋ।
ਠੀਕ ਆ, ਲਿਖਾਈ ਆ ਗਈ, ਠੀਕ ਆ, ਠੀਕ ਆ ਜੀ, ਚਲੋ ਬਸ ਆਹੀ ਕੰਮ।
ਦੇ ਪਰਚੀ ਫਿਰ ਇਹਦੇ ਨਾਮ ਦੇ ਦੇਊਗਾ। ਖੋਲ ਲੋ ਆਦਾ। ਖੋਲ।
ਬਸ ਤੇਰਾ ਹੋ ਗਿਆ।
ਹੋਰ ਇਹ ਫਿਰ ਆ
ਐਵੇਂ ਇੱਕ ਥਾਂ ਜਿਹਾ ਲਈ ਫਿਰਦਾ ਈ।
ਬਸ ਕਰ ਲਈ ਗੱਲਬਾਤ।
ਮੈਂ ਟਾਕੇ ਪਾ ਜਾਣਗੇ।
ਹੁਣ ਬੱਕਰੀਆਂ ਚਾਹੀਦੀਆਂ ਲੈਣ ਲੱਗਾ ਤੂੰ,
ਹਾਂ ਹਾਂ।
ਪੱਤਰਕਾਰ ਚੂਰੂ ਵਾਲਾ, ਚੂਰੂ ਵਾਲਾ ਪੱਤਰਕਾਰ ਵੀ ਫਿਰਦਾ, ਅੰਦਰੋਂ
ਬੇਕਾਰੀ ਲਈ ਬੈਠਾ ਸਾਰੀਆਂ ਕੇ। ਇੱਕ ਵੀ ਚਾਰਨੀਆਂ, ਦੂਜੀਆਂ ਵੀ ਚਾਰਨੀਆਂ ਤੂੰ।
ਹੋਰ ਇੱਕ ਵੀ ਚਾਲ ਹੋ ਗਈ।
ਲਾਊਗਾ ਖਬਰ ਸਿੱਧੀ।
ਇੱਕ ਥਾਂ 'ਚ ਲਈ ਫਿਰਦਾ, ਇੱਕ ਭੇੜੀ ਲਈ ਫਿਰਦਾ। ਹੁਣ ਤੇਰਾ ਮਾਲ ਸਹੀ ਆ।
ਉਹ ਵਧੀਆ ਲਊਗਾ ਬੱਕਰੀ।
ਹੁਣ ਬੋਲਦਾ ਨਹੀਂ ਬਈ, ਤੂੰ ਬੋਲ। 5500 ਦਾ ਆਇਆ।
ਹੂੰ।
ਪੰਜ
ਪੰਜ ਦਾ
ਹੋਰ ਵੀ
ਪੰਜ ਦਾ।
ਪੰਜ ਦਾ, ਪੰਜ ਦਾ ਇਹ
5000 ਦਾ ਸੌਦਾ ਸਿਰੇ ਚੜਿਆ ਦੋਸਤੋ ਭਲੂਰ ਬੱਕਰਾ ਮੰਡੀ ਤੇ।
5000 ਦਾ ਹੋਇਆ ਜੀ।
ਤੇ ਬਹੁਤ ਹੀ ਵਧੀਆ ਸੌਦੇ ਹੁੰਦੇ ਆ ਦੋਸਤੋ ਹਰ
ਪੰਜ ਦਾ ਲਿਖਾਈ ਇਹਦੀ ਲੈਣ ਵਾਲੇ ਦੀ ਆ।
ਆਹ ਰਹਿ ਗਈ ਮੇਮ ਕੱਲੀ।
ਸ਼ੁੱਕਰਵਾਰ।
ਕੀ ਨਾਮ ਸੀ? ਮੱਘਰ ਸਿੰਘ।
ਇਹ ਮੇਮ ਮਾੜਾ ਮਾੜਾ ਲਾਊਗਾ।
ਮੱਘਰ ਸਿੰਘ।
ਮੈਂ ਬਾਅਦ ਚ ਪਾ ਦੂੰਗਾ ਉਹਦਾ।
ਆ ਲੈ ਲਾ ਹੁਣ ਤੂੰ।
ਇਹ ਵੇਚਣੀ ਨਹੀਂ, ਰੂੰਗਾ ਰੱਖਣਾ ਤੇਰੇ ਪਿੰਡ ਹੀ ਛੱਡ ਕੇ ਆਵਾਂ ਕੱਲ ਨੂੰ ਉੱਥੇ ਹੀ।
ਕਿਵੇਂ ਲੈ? ਉਹ ਤੇਰੀ ਆ ਬੱਠ।
ਹਾਂਜੀ, 13,000।
ਕਿੰਨੇ ਮੰਗਦੇ ਆ?
ਬਾਈ ਜੀ, ਅੱਜ ਕਿੰਨੇ ਸੌਦੇ ਕਰਤੇ?
9 ਕਰਤੇ ਬਈ,
ਠੀਕ ਹੈ ਜੀ। ਤੇ ਕਿੰਨੇ ਨਾਗ ਲਿਆਏ ਸੀ ਅੱਜ?
10 ਲਏ।
ਲਓ ਦੋਸਤੋ, ਬਾਈ ਹੁਣ 10 ਨਾਗ ਲੈ ਕੇ ਪਹੁੰਚੇ ਦੀ ਭਲੂਰ ਬੱਕਰਾ ਮੰਡੀ ਤੇ, ਤੇ 9 ਨਾਗ ਬਾਈਆਂ ਨੇ ਸੇਲ ਕਰਤੇ। ਤੇ ਬਹੁਤ ਵਧੀਆ ਸੌਦੇ ਹੁੰਦੇ ਆ ਦੋਸਤੋ ਹਰ ਸ਼ੁੱਕਰਵਾਰ ਪਿੰਡ ਭਲੂਰ ਬੱਕਰਾ ਮੰਡੀ ਤੇ। ਕਿੰਨੇ ਵੀ ਮੇਰੇ ਬੱਕਰੀ ਪਾਲਕ ਵੀਰਾਂ ਤੇ ਖਰੀਦਦਾਰ ਵੀਰਾਂ ਤੇ ਵੱਧ ਚੜ੍ਹ ਕੇ ਪਿੰਡ ਭਲੂਰ ਬੱਕਰਾ ਮੰਡੀ ਤੇ ਪਹੁੰਚਿਆ ਕਰੋ ਦੋਸਤੋ, ਤੇ ਬਹੁਤ ਹੀ ਵਧੀਆ ਸੌਦੇ ਹੁੰਦੇ ਆ ਦੋਸਤੋ। ਦਸਵੇਂ ਨਾਗ ਵੀ ਵਿਖਾ ਇੱਧਰ। ਤੇ ਦੋਸਤੋ ਮਿਲਦੇ ਆ ਦੋਸਤੋ ਇਤਨਾ ਅਗਲੀ ਵੀਡੀਓ ਦੇ ਨਾਲ, ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ। ਤੇ ਆਹ ਇੱਕ ਨਾਗ ਰਹਿ ਗਿਆ ਬਾਈਆਂ ਦਾ, ਤੇ ਆ ਵੀ ਆਪਾਂ ਬਾਈਆਂ ਦਾ ਨਾਗ ਸੇਲ ਕਰ ਦੇਣਾ ਦੋਸਤੋ।
ਬਣੋਗੇ ਨਾ ਬਣਾਈ ਨਹੀਂ ਸੀ ਵੀ ਕੱਦ ਕਰ ਜੂਗੀ।
ਤੇ ਬਹੁਤ ਹੀ ਵਧੀਆ ਸੌਦੇ ਕੀਤੇ ਆ ਬਾਈ ਨੇ ਅੱਜ ਪਿੰਡ ਭਲੂਰ ਬੱਕਰਾ ਮੰਡੀ ਤੇ। ਤੇ ਮਿਲਦੇ ਆ ਦੋਸਤੋ ਇਤਨਾ ਅਗਲੀ ਵੀਡੀਓ ਦੇ ਨਾਲ, ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ।